ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ ਵਿਚਾਰਾਂ ਹੋ ਗਈਆਂ ਵੱਖ-ਵੱਖ ਪਲਾੜਿਆਂ ਨੇ ਤੇ ਲੋਕਾਂ ਨੇ ਆਪਣਾ ਦਰਦ ਜਿਹੜਾ ਉਹ ਬਿਆਨ ਕੀਤਾ ਸਾਂਝਾ ਕੀਤਾ ਲੋਕ ਰੁੜ ਗਏ ਪਸ਼ੂ ਰੁੜ ਗਏ ਫਸਲਾਂ ਰੁੜ ਗਈਆਂ ਗਰੀਬਾਂ ਦੇ ਘਟ ਹੈਗੇ ਮਸ਼ੀਨਰੀ ਰੁੜ ਗਈ ਲੋਕਾਂ ਦੀ ਜਾਨਾਂ ਚਲੀਆਂ ਗਈਆਂ ਇਹ ਸਾਰਾ ਕੁਝ ਹੋਇਆ ਪਿਛਲੇ ਹਫਟਿਆਂ ਦੇ ਵਿੱਚ 15-20 ਦਿਨ ਜੋ ਹਾਲਾਤ ਪੰਜਾਬ ਦੇ ਬਣੇ ਰਹੇ ਆ ਖਾਸ ਤੌਰ ਤੇ ਮਾਝੇ ਦੇ ਇਲਾਕੇ ਨੇ ਤੇ ਕੁਝ ਦੁਆਬੇ ਦਾ ਏਰੀਆ ਅੱਜ ਆਪਾਂ ਹਰੀਕੇ ਪੱਤਨ ਨਹਿਰਾਂ ਦੇ ਉੱਤੇ ਇਕੱਠੇ ਹੋਏ ਆ ਇਹ ਸਾਰੇ ਮਸਲੇ ਨੂੰ ਵਿਚਾਰਨ ਲਈ ਪਰ ਮੈਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਗੱਲ ਕਹਿੰਦਾ ਆ ਰਿਹਾ ਵੀ ਜਿੰਨਾ ਚਿਰ ਮਸਲੇ ਦੀ ਜੜ ਨੂੰ ਨਹੀਂ ਫੜੋਗੇ ਜਿੰਨਾ ਚਿਰ ਬਿਮਾਰੀ ਦੀ ਜੜ ਤੱਕ ਨਹੀਂ ਪਹੁੰਚੋਗੇ ਇਹ ਮਸਲੇ ਆ ਦੇ ਹੱਲ ਨਹੀਂ ਹੋਣੇ ਇਹ ਬਿਮਾਰੀ ਨਹੀਂ ਮੁੱਕਣੀ ਸਾਨੂੰ ਲੱਗਦਾ ਵੀ ਹੜ ਆ ਗਏ ਕੁਦਰਤੀ ਆ ਗਏ ਲੋਕਾਂ ਨੂੰ ਮਾਰ ਕੇ ਤੁਰ ਗਏ ਜਦੋਂ ਹੜ ਆਇਆ ਜਾਂ ਆਉਣੇ ਸ਼ੁਰੂ ਹੋਏ ਸੀ ਆ ਕੁੱਕੜਪਿੰਡ ਰੈਲੀ ਸੀ ਜਲੰਧਰ ਜਿਲ੍ਹੇ ਦੇ ਵਿੱਚ ਉੱਥੇ ਮੈਂ ਬੋਲਿਆ ਸੀ ਹਲੇ ਸ਼ੁਰੂਆਤ ਹੋ ਰਹੀ ਸੀ ਉਦੋਂ ਕਿ ਭਾਈ ਇਹ ਹੜ ਆਏ ਨਹੀਂ ਹੜ ਧਿਆਨ ਦੇ ਗਏ ਆ ਸ਼ਾਖੀ ਹੜਾ ਕੁਦਰਤੀ ਹੜ ਨਹੀਂ ਹੈਗੇ ਇਹ ਮੈਨ ਮੇਹਰ ਹੜ ਨੇ ਪੰਜਾਬ ਨੂੰ ਮਾਰਨ ਦੇ ਲਈ ਮੈਂ ਅੱਜ ਵੀ ਕਹਿੰਦਾ ਨਹੀਂ ਤਾਂ ਅਗਲੇ ਸਾਲ ਫੇਰ ਤਿਆਰੀ ਰੱਖਿਓ ਕਿੰਨੇ ਵਾਰੀ ਪੰਜਾਬ ਉੱਠੂਗਾ ਕਿੰਨੇ ਵਾਰੀ ਇੱਥੇ ਆ ਕੇ ਬਾਹਰੋਂ ਸ਼ਕਤਾਂ ਲੰਗਰ ਬਲਾਉਣਗੀਆਂ ਮਗਧ ਕਰਨਗੀਆਂ ਜਿੰਨਾ ਚਿਰ ਅਸੀਂ ਇਸ ਮੁੱਦੇ ਤੇ ਨਹੀਂ ਆਵਾਂਗੇ ਹੁਣ ਕੱਲ ਸ਼ਾਸਨ ਬੁਲਾਇਆ ਗਿਆ ਪੰਜਾਬ ਸਰਕਾਰ ਦੇ ਲੋਕ ਉਹ ਉਹ ਨੂੰ ਭੰਡੀ ਜਾਂਦਾ ਉਹ ਨੂੰ ਭੰਡੀ ਜਾਂਦਾ ਮਿਹਣੋ ਮਿਹਣੀ ਹੋਈ ਜਾਂਦੇ ਆ ਮੁੱਤੇ ਦੀ ਗੱਲ ਕੋਈ ਨਹੀਂ ਰੋਗੀਦਾਰਾਂ ਵਾਲੇ ਕਹੀ ਜਾਂਦੇ ਜੀ ਭਾਈ ਜਿਹੜਾ 12000 ਕੋਰ ਰੁਪਇਆ ਤੁਹਾਡੇ ਕੋਲੇ ਪਿਆ ਉਹ ਦੱਸੋ ਕਿੱਥੇ ਲਾਤਾ ਉਹਦਾ ਕੋਈ ਜਵਾਬ ਨਹੀਂ ਭਵੰਤਮਾਨ ਜਿੰਨੇ ਮਿਹਣੋ ਮਿਹਣੀ ਹੁੰਦੀਆਂ ਜਨਾਬੀ ਨਾਲ ਬੁੜਗਾ ਲੜਦਿਆਂ ਉਵੇਂ ਹੋਈ ਜਾਂਦਾ ਮੁੱਤੇ ਦੀ ਗੱਲ ਉੱਥੇ ਵੀ ਨਹੀਂ ਹੋਣੀ ਆ ਦੋ ਤਿੰਨ ਦਿਨ ਦਾ ਸ਼ੈਸ਼ਰ ਆਈ ਹੋ ਹੋਰ ਦੇਣਾ ਕੋਈ ਮੱਤੇ ਦੀ ਗੱਲ ਨਹੀਂ ਕੋਈ ਪੰਜਾਬ ਦੀ ਗੱਲ ਨਹੀਂ ਕੋਹੜ ਆਏ ਕਿਉਂ ਕਿਉਂ ਲਿਆਂਦੇ ਗਏ ਹਿਮਾਚਲ ਦੀ ਸਰਕਾਰ ਨੇ ਹਿਮਾਚਲ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਬੀਬੀਐਮਪੀ ਦੇ ਉੱਤੇ ਪਰਚਾ ਦਰਜ ਕਰਾਵਾਂਗੇ ਇਹ ਹਾੜਾ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਆਏ ਆ ਤੇ ਸਾਡੇ ਵਾਲੇ ਗੱਲ ਹੀ ਨਹੀਂ ਕਰਦੇ ਵੀ ਭਾਈ ਬੀਬੀਐਮਪੀ ਦੇ ਵਿੱਚੋਂ ਪੰਜਾਬ ਕੜਦਾ ਡੈਮਾਂ ਦੇ ਪ੍ਰਬੰਧ ਖੋਲੇ ਸਾਨੂੰ ਪਤਾ ਹੀ ਨਹੀਂ ਕਿੰਨਾ ਪਾਣੀ ਆ ਰਿਹਾ ਹੈ ਕਿੰਨਾ ਛੱਡਿਆ ਜਾ ਰਿਹਾ ਹੈ ਕਿੰਨਾ ਪਾਣੀ ਦਾ ਪਤਰ ਹਲੇ ਵੀ ਪਾਣੀ ਪਰਸੋਂ ਦੀ ਗੱਲ ਹੈ ਪੌਂਡ ਡੈਮ ਦੀ ਗੱਲ ਆ ਧਖੜਾ ਡੈਮ ਦੀ ਗੱਲ ਹੈ ਦੋਨਾਂ ਡੈਮਾਂ ਦੇ ਵਿੱਚ ਪਾਣੀ ਜਿਹੜਾ ਖਤਰੇ ਦੇ ਪੱਧਰ ਤੱਕ ਖੜਾ ਸੀਗਾ ਹਲੇ ਵੀ ਜਦੋਂ ਮੌਸਮ ਵਿਭਾਗ ਨੇ ਕਹਿਤਾ ਵੀ ਭਾਈ ਐਤਨੀ ਮੀਂਹ ਜਿਆਦੇ ਪੈਣੇ ਆ ਫਿਰ ਪਾਣੀ ਜਮਾਗਾ ਕਿਤਾ ਗਿਆ ਕਿਉਂ ਨਹੀਂ ਥੋੜਾ ਥੋੜਾ ਕਰਕੇ ਪਾਣੀ ਛੱਡਿਆ ਗਿਆ ਗੱਲਾਂ ਇਹਦੇ ਹੋਣਾ ਚਾਹੀਦੀਆਂ ਵਿਚਾਰ ਚਰਚਾ ਇਹ ਹੋਣੀ ਚਾਹੀਦੀ ਆ ਪਰ ਇਹ ਹੋਰ ਪਾਸੇ ਕਹਾਣੀ ਲੈ ਜਾਂਦੇ ਆ ਆਪਾਂ ਵੀ ਦੇਖਦੇ ਆ ਮੈਂ ਦੇਖਿਆ ਲੋਕਾਂ ਦਾ ਕੋਈ ਲੀਟਰ ਆਇਆ ਕਿਸ਼ਤੀ ਲੈ ਕੇ ਆ ਗਿਆ ਕੁੱਤੇਲ ਢੋਰ ਦੇ ਲੈ ਕੇ ਆ ਗਿਆ ਕੋ ਪੈਸੇ ਬੰਨਣ ਲੱਗਿਆ ਲੋਕਾਂ ਨੇ ਚੱਕ ਦੀ ਗੱਲ ਵੀ ਹਾਂ ਵੀ ਆਹ ਬਹੁਤ ਘੈਂਟ ਆ ਇੰਨੇ ਪੈਸੇ ਬੰਨ ਗਿਆ ਟਰੈਕਟਰ ਬੰਨ ਗਿਆ ਕੋਈ ਅਸਰ ਤੇਲ ਬੰਨ ਗਿਆ ਠੀਕ ਹੈ ਉਹ ਲੋਕਾਂ ਦੀ ਮੌਕੇ ਦੀ ਲੋੜ ਸੀ ਬਾਕੀ ਅੱਜ ਜਿਹੜੇ ਹਾਲਾਤ ਮੈਂ ਇੱਥੇ ਦੇਖ ਰਿਹਾ ਫਤਿਹਗੜ੍ਹ ਸੰਭਰਾਵਾ ਤੋਂ ਲੈ ਕੇ ਤੇ ਉਹ ਸਸਰਾਲੀ ਲੁਧਿਆਣੇ ਕੋਲੇ ਤੇ ਹੋਰ ਕਈ ਥਾਮਾਂ ਦੇ ਉੱਤੇ ਜਿੱਥੇ ਦਰਿਆ ਨੇ ਜ਼ਮੀਨ ਨੇ ਵਹਾ ਕੇ ਵਿੱਚ ਲੈ ਗਿਆ ਐਸੀ ਕਹਾਣੀ ਸੀ ਵਿਚਾਰ ਕਰਨੇ ਪੈੜੀ ਚਾਰੇ ਕਿਲੇ ਦਰਿਆ ਜਰ ਰੁੜ ਗਈ 25 30 ਫੁੱਟ ਡੂੰਗੀ ਖਾਰ ਪਈ ਦਰਿਆ ਦੇ ਵਿੱਚ ਉਹ ਮੁੜ ਕੇ ਉਹਨਾਂ ਨੂੰ ਮਿਲਣੀ ਨਹੀਂ ਜਮੀਨ ਇੱਕ ਧਰਤੀ ਦੇ ਉੱਤੇ ਇੱਕ ਜ਼ਮੀਨ ਦੇ ਉੱਤੇ ਤਾਂ ਜਦੋਂ ਮੰਨ ਲਿਆ ਵੀ ਕਿ ਬ੍ਰੇਤੀ ਆ ਕੇ ਚੱਕੀ ਜਾਊਗੀ ਤਾਂ ਅਗਰ ਚੱਕਿਆ ਜਾਊਗਾ ਜਿਹੜੀ ਜ਼ਮੀਨ ਹੀ 25 30 ਫੁੱਟ ਥੱਲੇ ਚਲੀ ਗਈ ਦਰਿਆ ਨੇ ਆਪਣਾ ਲਾਂਗਾ ਬਣਾ ਲਿਆ ਉਹ ਜ਼ਮੀਨ ਤਾਂ ਸਾਲੀ ਪੂਰੀ ਨਹੀਂ ਮਿਲਣੀ ਉਹਦਾ ਕੀ ਹਾਲ ਆ ਸਵੈਸ ਕਰਦੇ ਜਿੰਨਾ ਜਿਸੀਂ ਮੁੱਦੇ ਤੇ ਨਹੀਂ ਆਉਂਦੇ ਉਹਨਾਂ ਤੇ ਜਿੰਨਾ ਮਰਜ਼ੀ ਕੱਟ ਕਰ ਲੋ ਧਰਨੇ ਲਾ ਲੋ ਮਜਾਰੇ ਲਾ ਲੋ ਆਹੀ ਕੁਛ ਹੋਣਾ ਹੈ ਹਰ ਵੇਸਾਂ ਫੇਰ ਖੜੇ ਆ ਅਸੀਂ ਜਦੋਂ ਪੰਜਾਬ ਦੇ ਹੱਕ ਦੀ ਗੱਲ ਹੀ ਨਹੀਂ ਕਰਨੀ ਰਾਜਾਂ ਦੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਹੀ ਨਹੀਂ ਕਰਨੀ ਫੈਦਰ ਢਾਂਚੇ ਦੀ ਗੱਲ ਹੀ ਨਹੀਂ ਕਰਨੀ ਉਧਰ ਨੂੰ ਜਾਣਾ ਹੀ ਨਹੀਂ ਮੂੰਹ ਨਹੀਂ ਕਰਨਾ ਨਾ ਸਾਡੇ ਲੋਕਾਂ ਨੇ ਨਾ ਸਾਡੇ ਸਿਆਦਾਨਾਂ ਨੇ ਹੁਣ ਆਪਾਂ ਇੱਥੇ ਬੰਦੇ ਬੈਠੇ ਨੇ ਉਹਨੇ ਮੈਨੂੰ ਕਹਿੰਦਾ ਜਵਾਬ ਦਿਓ ਆ ਮੈਂ ਤੇ ਭਾਈ ਹਮਤੋਜ ਬੈਠਾ ਥੱਲੇ ਅਸੀਂ ਜਨਵਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਚੰਡੀਗੜ੍ਹ ਦੇ ਵਿੱਚ ਵੀ ਭਾਈ ਪੰਜਾਬ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਗੋਮਿਸਾਈਲ ਨੂੰ ਪੰਜਾਬ ਦੇ ਗੋਨਾਫੈਂਡ ਨੂੰ ਮਿਲਦੇ ਨਾ ਚਾਹੀਦੀਆਂ ਨੇ ਦੱਸੋ ਵੀ ਇੱਥੇ ਸਾਰੇ ਬਾਹਰ ਖੜੀ ਕਰਕੇ ਦੋ ਨਾ ਵੀ ਇਹ ਮੰਗ ਜਾਇਜ਼ ਆ ਕਿ ਨਜਾਇਜ਼ ਆ ਇਹ ਕੀ ਗੱਲ ਤੇ ਕਿਹੜੀ ਗੱਲ ਆ ਵੀ ਪੰਜਾਬ ਦੀਆਂ ਨੌਕਰੀਆਂ ਪਹਿਲ ਦੇ ਆਧਾਰ ਤੇ ਚਾਹੇ ਪ੍ਰਾਈਵੇਟ ਸੈਕਟਰ ਹੋਵੇ ਚਾਹੇ ਸਰਕਾਰੀ ਹੋਣਾ ਉਹ ਪੰਜਾਬੀਆਂ ਨੂੰ ਮਿਲਣ। ਦੂਜੀ ਸਾਡੀ ਮੰਗ ਸੀ ਵੀ ਜਿਹੜਾ ਬੰਦਾ ਇੱਥੇ ਆਉਂਦਾ ਹੈ 12ਵੀਂ ਆ ਕੇ ਦੂਜੇ ਸੂਬਿਆਂ ਚੋਂ ਇੱਥੇ ਆਉਂਦਾ ਹੈ ਜਿਉਂਨੇ ਪੰਜਾਬ ਆ ਕੇ ਵੋਟ ਬਣਾਉਣੀ ਆ ਆਧਾਰ ਕਾਰਡ ਬਣਾਉਣਾ ਰਾਸ਼ਨ ਕਾਰਡ ਬਣਾਉਣਾ ਉਹਦੇ ਲਈ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਦੂਜੇ ਸੂਬਿਆਂ 'ਚ ਲਾਗੂ ਹੁੰਦੀਆਂ ਨੇ। ਕੀ ਇਹ ਮੈਂ ਗਲਤ ਆ? ਕੀ ਜਾਇਜ਼ ਹੈ ਨਾ ਜਾਇਜ਼ ਆ ਹੱਥਲੇ ਰੱਖੋ ਜਾਇਜ਼ ਹੱਥ ਖੜੇ ਕਰ ਦਿਓ ਤੀਤੀ ਸਾਡੀ ਮੰਗ ਸੀ ਵੀ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਕਾਨੂੰਨ ਹੈ ਵੀ ਕੋਈ ਬਾਹਰ ਦਾ ਬੰਦਾ ਜਾ ਕੇ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਪੰਜਾਬ 'ਚ ਵੀ ਇਹ ਕਾਨੂੰਨ ਲਾਗੂ ਹੋ ਜਾਣੇ ਚਾਹੀਦੇ ਆ ਕੀ ਇਹ ਮੰਗ ਜਾਇਜ਼ ਆ ਕਿ ਨਜਾਇਜ਼ ਆ ਆ ਨਾਲ ਥੋੜੇ ਹਿਮਾਚਲ ਆ 38 ਐਕਟ ਦੇ ਸੈਕਸ਼ਨ 118 ਦੇ ਤਹਿਤ ਉਹ ਉਥੇ ਜਾਈ ਜਾ ਕੇ ਨਾ ਜ਼ਮੀਨ ਲੈ ਸਕਦੇ ਹੋ ਨਾ ਨੌਕਰੀ ਤੇ ਨਾ ਵੋਟ ਆ ਉਪਰਾਖੰਡ ਨੇ ਪਿੱਛੇ ਇਹ ਕਾਨੂੰਨ ਬਣਾਤਾ ਆ ਚਾਰ ਨੂੰ ਨੇ 5 ਮਹੀਨੇ ਪਹਿਲਾਂ ਵੀ ਇਕੱثر ਬਾਹਰ ਦਾ ਬੰਦਾ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹਿਆਂ ਤੇ ਉਥੇ ਪਾਬੰਦੀ ਹੈ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਆ ਜਿੰਨੇ ਉੱਤਰਾਛਲ ਪ੍ਰਦੇਸ਼ ਸਖਮਾ ਮਨੀਪੁਰ ਮਗਾਹਲਿਆ ਨਾਗaland ਇਹਨਾਂ ਕੋਲੇ 371 ਦੇ ਅਧਿਨ ਵੱਖ-ਵੱਖ ਸੂਬਿਆਂ ਕੋਲੇ ਆਪਣਾ ਅਧਿਕਾਰ ਹੈ ਆ ਜੰਮੂ ਕਸ਼ਮੀਰ ਕੋਲ ਤਾਂ ਸੱਤ ਪਰ ਦੇ ਅਧਿਕਾਰ ਹੈ ਵੀ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਵੋਟ ਨਹੀਂ ਬਣਾ ਸਕਦੇ ਤੁਸੀਂ ਉੱਥੇ ਜਾ ਕੇ ਸਰਕਾਰੀ ਨੌਕਰੀ ਉੱਥੋਂ ਦੇ ਡੋਮਿਸਾਈਲ ਨੂੰ ਮਿਲ ਨਹੀਂ ਆ ਤੁਸੀਂ ਨਹੀਂ ਲੈ ਸਕਦੇ ਇਹੀ ਸਾਰੀਆਂ ਗੱਲਾਂ ਸੀ ਅੱਜ ਲਦਾਖ ਦਾ ਇੱਕ ਬਹੁਤ ਵੱਡਾ ਬੰਦਾ ਉਹਦਾ ਨਾਮ ਸੋਨੋ ਬਾਗਤੂ ਲੰਮੇ ਸਮੇਂ ਦਾ ਸੰਘਰਸ਼ ਲੜ ਰਿਹਾ ਹੋ ਦਿੱਲੀ ਵੀ ਆਇਆ ਪਾਦਲ ਤੁਰ ਕੇ ਆਇਆ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਲੜਿਆ ਉਹਤੇ ਭਾਈ ਐਨਐਸਐ ਲਾਗੀ ਸੋਨੋ ਬਾਗਤੂ ਨੂੰ ਚਾਕੇ ਜੈਪੁਰ ਜੇਲ੍ਹ ਚ ਬੰਦ ਕਰਤਾ ਕੱਲ ਐਨਐਸਐ ਲਾ ਕੇ ਉਹ ਲੜਾਈ ਕੀ ਕਰ ਰਿਹਾ ਸੀ ਮੰਗ ਉਹਦੀ ਕੀ ਨਹੀਂ ਸੀ ਮੰਗ ਸੀ ਉਹਦੀ ਸਾਡਾ ਜੰਗਲ ਜੰਗਲ ਜ਼ਮੀਨ ਸਾਡਾ ਵਾਤਾਵਰਨ ਇਹ ਬਚਣਾ ਚਾਹੀਦਾ ਲਦਾਖੀਆਂ ਦਾ ਲਦਾਖੀਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਲਦਾਖ ਸੂਬੇ ਨੂੰ ਪੂਰਬੀ ਧਰ ਦੇ ਸੂਬੇ ਦਾ ਦਰਜਾ ਮਿਲਣਾ ਚਾਹੀਦਾ ਇਹ ਉਹਦੀਆਂ ਮੰਗਾਂ ਸੀ ਉੱਥੇ ਗੱਲ ਭੜਕੀ ਹਿੰਸਾ ਭੜਕੀ ਹਿੰਸਾ ਭੜਕਣ ਤੋਂ ਬਾਅਦ ਉਹ ਨੂੰ ਜਿਹੜਾ ਹਮੇਸ਼ਾ ਸ਼ਾਂਤੀ ਦਾ ਪੁਜਾਰੀ ਰਿਹਾ ਸ਼ਾਂਤ ਮੈਲੀ ਤਰੀਕੇ ਨਾਲ ਦੁਲਨ ਕਰਨ ਦੀ ਗੱਲ ਕੀਤੀ ਉਸ ਬੰਦੇ ਨੂੰ ਨੈਸ਼ਨਲ ਸਕਿਉਰਿਟੀ ਐਕਟ ਲਾ ਕੇ ਜੇਆ ਪਰ ਬੰਦ ਕਰਦਾ ਹੁਣ ਮੁੱਦਾ ਕੀ ਹੈ ਆਪਾਂ ਕਹਿੰਦੇ ਆ ਅਦਾਨੀ ਅਦਾਨੀ ਸਾਡੇ ਨਾਲ ਜ਼ਮੀਨਾਂ ਖੋਣਾ ਚਾਹੁੰਦਾ ਹੈ ਉੱਥੇ ਮਸਲਾ ਪਤਾ ਕੀ ਹੈ ਅਦਾਨੀ ਉੱਥੇ ਲਦਾਖ ਦੇ ਵਿੱਚ ਸੋਲਰ ਪੈਨਲ ਲਾਉਣਾ ਚਾਹੁੰਦਾ ਹੈ ਜਿਹੜੀ ਆ ਸੂਰਜੀ ਊਰਜਾ ਇਹਨੂੰ ਤਿਆਰ ਕਰਕੇ ਵੇਚਣਾ ਚਾਹੁੰਦਾ ਪੂਰੀ ਦੁਨੀਆ 'ਚ ਪੂਰੇ ਮੁਲਕ ਦੇ ਵਿੱਚ ਜੋ ਕਿ ਲਦਾਖ ਦੇ ਵਿੱਚ 7 ਮਹੀਨੇ ਬੱਸ ਬਹੁਤ ਠੰਡਾ ਇਲਾਕਾ ਹੈ ग्लेਸ਼ੀਅਰ ਬਹੁਤ ਜਾਦੇ ਹੈ ਉੱਥੇ 7 ਮਹੀਨੇ ਧੁੱਪ ਪੈਂਦੀ ਹੈ ਉੱਥੇ ਉਹ ਬਹੁਤ ਕਮਾਲ ਦੀ ਧੁੱਪ ਪੈਂਦੀ ਹੈ ਸਭ ਤੋਂ ਵੱਧ ਸੂਰਜੀ ਊਰਜਾ ਉੱਥੇ ਬੜਾ ਕੀਤੀ ਜਾ ਸਕਦੀ ਹੈ ਇਹਨਾਂ ਨੂੰ ਪਤਾ ਵੀ ਜੇ ਅਸੀਂ ਇਹਨੂੰ ਪੂਰਨ ਰਾਜ ਦਾ ਦਰਜਾ ਦੇਤਾ ਲਦਾਖ ਨੂੰ ਕਾਡਾਨੀ ਕੋਲੇ ਇਹਨਾਂ ਨੇ ਜਿਹੜੇ ਲੋਕਾਂ ਨੇ ਇਹਨਾਂ ਨੇ ਇਥੇ ਇਹਨੂੰ ਹਾਜ਼ਰਾਂ ਸੋਲਰ ਪੈਨਲ ਲਾਉਣ ਦਾ ਕੰਮ ਆ ਸੂਰਜੀ ਰੂਡ ਦਾ ਕੰਮ ਲਾਉਣ ਨਹੀਂ ਦੇਣਾ ਇਹਨੂੰ ਕੰਮ ਕਰਨ ਨਹੀਂ ਦੇਣਾ ਇਸ ਨੂੰ ਜੂਟੀ ਬਣਾ ਕੇ ਰੱਖੋ ਕੇਂਦਰ ਆਪਣੇ ਕੋਲੇ ਰੱਖਿਆ ਤਾਂ ਕਿ ਰਵਾਨੀ ਨਾਲ ਇਹ ਆਪਣਾ ਕੰਮ ਕਰ ਸਕੋ। ਹੁਣ ਪ੍ਰਭਾਤੀ ਪੈਨਲ ਵਾਸਤੇ ਜਿਓਸ ਤੇ ਸੋਲਰ ਪੈਨਲ ਲੱਗ ਜਾਂਦੇ ਆ ਜਿਹੜਾ ਰੋਜ਼ ਇਲਾਕੇ ਦਾ ਤਾਪਮਾਨ ਹੈ 2 ਤੋਂ 4 ਡਿਗਰੀ ਤਾਪਮਾਨ ਵਧ ਜੂਗਾ ਤੇ ਗਲੇਸ਼ੀਅਰ ਪਹਿਲੇ ਘੁੱਲ ਰਹੇ ਆ ਤਾਪਮਾਨ ਧਰਮੀ ਇਹਦੀ ਵੱਧ ਰਹੀ ਆ ਆਰਮੀ ਤਾਪਸ਼ੇ ਨਹੀਂ ਵੱਧ ਰਹੀ ਐ ਗਲੋਬਲ ਵਾਰਮਿੰਗ ਜਿਦੋਂ ਆਪਾਂ ਕਹਿੰਦੇ ਆ 2 ਤੋਂ 4 ਡਿਗਰੀ ਦੇ ਤਾਪਮਾਨ ਵਧਾ ਹੁੰਦੇ ਤਾਂ ਅਗਲੇ ਸਾਲ ਖੁਰਨਗੇ ਨੁਕਸਾਨ ਕਿਉਂ ਹੋਣਾ ਹੈ ਉਹ ਲੋਕਾਈ ਲੜ ਰਹੇ ਆ ਪਰਦੇ ਆਪਣੀ ਜਲ ਦਿੰਗਲ ਜ਼ਮੀਰ ਬਚਾਉਣ ਲਈ ਆਪਣੀਆਂ ਆਣ ਵਾਲੀਆਂ نسلਾਂ ਦੀ ਆਪਣੀ ਡੈਮੋਗ੍ਰਾਫੀ ਲਈ ਉਹਦੇ ਚਾਕੇ ਐਨਐਸਏ ਲਾਤਾ ਐਨਐਸਏ ਪੰਜਾਬ ਤੇ ਹੋਰ ਵੀ ਲੱਗਣਗੀਆਂ ਯੂਐਫਐ ਵੀ ਲੱਗਣਗੀਆਂ ਜਦੋਂ ਜਦੋਂ ਤੁਸੀਂ ਆਪਣੀ ਮੰਗ ਰੱਖੋਗੇ ਹੱਕ ਦੀ ਗੱਲ ਕਰੋਗੇ ਆਪਣੀਆਂ ਜ਼ਮੀਨਾਂ ਆਪਣੇ ਪਾਣੀ ਦੀ ਗੱਲ ਕਰੋਗੇ ਆਪਣੀ ਬੋਲੀ ਦੀ ਗੱਲ ਕਰੋਗੇ ਆਪਣੀ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਕਰੋਗੇ ਸੋਡੇ ਤੇ ਕਰੋਣ ਲਾਗੂ ਹੋਣੀ ਆਪਣੇ ਸਾਨੂੰ ਚੱਕ ਕੇ ਜਿਹੜਾ ਸੱਡੇ ਜਾਣਾ ਜਾਣਾ ਹੁਣ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣਾ ਚਾਹੁੰਦਾ ਅਸੀਂ ਕਦੇ ਨਹੀਂ ਕਿਹਾ ਭਾਈ ਕੋਲ ਬੈਠਾ ਅਸੀਂ ਕਦੇ ਨਹੀਂ ਕਿਹਾ ਵੀ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿਓ ਡੰਗਾ ਮਾਰੋ ਕੁੱਟੋ ਕੋਈ ਬੰਦਾ ਮੇਰਾ ਬਿਆਨ ਕੱਢ ਕੇ ਚਲਾ ਦੇ ਦਿਖਾ ਦੇ ਕਿ ਰੱਖਾ ਕੰਨਾਂ ਨੂੰ ਭਜਾਓ ਟੋਟੋ ਮਾਰੋ ਅਸੀਂ ਕਹਿੰਦੇ ਆ ਦੂਜੇ ਸੁੱਜੇ ਨਹੀਂ ਤਰਦੇ ਤੇ ਕਾਨੂੰਨ ਬਣੇ ਪੰਜਾਬ ਦੀ ਡੈਮੋਗ੍ਰਾਫੀ ਨਾ ਬਦਲੇ ਪੰਜਾਬ ਨੇ ਪੰਜਾਬ ਦਾ ਹਿੰਦੂ ਆ ਚਾਹੇ ਪੰਜਾਬ ਦਾ ਸਿੱਖ ਆ ਚਾਹੇ ਪੰਜਾਬ ਦਾ ਮੁਸਲਮਾਨ ਆ ਉਹਨੇ ਬਹੁਤ ਸਫਰ ਕੀਤਾ ਬਹੁਤ ਉਹਨੇ ਕਿਆ ਕੀਤਾ ਕੁਰਬਾਨੀਆਂ ਕੀਤੀਆਂ ਸਰਤਾ ਪੰਡਾਇਆ ਪੰਜਾਬ ਲਈ 47 ਤੋਂ ਲੈ ਕੇ ਅੱਜ ਤੂੰ ਪਹਿਲਾਂ ਵੀ ਜੰਗਾ ਲੜਨਾਂ ਦੇ ਖੂਨ ਡੋਲਿਆ ਪੰਜਾਬ ਲਈ ਤੋ ਪੰਜਾਬੀਆਂ ਦੀ ਸੱਭਾ ਤਾਂ ਬਖੀ ਰਹਿਣੀ ਚਾਹੀਦੀ ਹੈ ਇਹ ਗਲਤ ਕੀ ਹੈ ਭਾਈ ਪੜਾ ਕਈ ਅੱਛਾ ਖੌਤੀ ਮਖੌਟਾ ਪਾਇਆ ਹੋਇਆ ਇਨਕਲਾਬ ਦਾ ਕਹਿੰਦੇ ਅਸੀਂ ਪੰਜਾਬਦਾਰੀ ਆ ਅਸੀਂ ਕਿਸਾਨ ਕਰਦੀ ਆ ਅਸੀਂ ਮਜ਼ਦੂਰਾਂ ਦੇ ਦਰਦੀ ਆ ਉਹਨਾਂ ਨੇ ਨਾਮ ਦੀ ਨਾਲ ਇਹ ਪ੍ਰਸੰਗ ਘਟਨਾ ਸ਼ੁਰੂ ਕਰਤਾ ਕਿ ਦੇਖੋ ਜੀ ਇਹ ਫਿਰਕਾਪਰਸਤੀ ਦੀ ਗੱਲ ਕਰਦੇ ਆ ਇਹ ਨਫਰਤ ਫਲਾਉਂਦੇ ਆ ਦੱਸੋ ਵੀ ਆਪਣੀ ਬੋਲੀ ਦੀ ਗੱਲ ਕਰਨੀ ਆਪਣੇ ਲੋਕਾਂ ਨੂੰ ਨੌਕਰੀਆਂ ਦੀ ਗੱਲ ਕਰਨੀ ਆਪਣੀ ਜੀਵਨ ਬਚਾਉਣ ਦੀ ਗੱਲ ਕਰਨੀ ਆਪਣੇ ਪਾਣੀਆਂ ਦੀ ਗੱਲ ਕਰਨੀ ਇਹ ਨਫਰਤ ਹੈ ਇਹ ਫੈਕਟਾ ਬਣਸਦੀ ਹੈ ਦੱਸੋ ਯਾਰ ਬੰਦਾਲਾ ਬੈਠੇ ਹੋ ਭਾਈ ਜੇ ਅਸੀਂ ਦੂਜੇ ਸੂਬੇ ਸਵਧਾਨਤ ਦੇਰੇ ਦੇ ਵਿੱਚ ਰਹਿ ਕੇ ਕਾਨੂੰਨ ਦੇ ਵਿੱਚ ਰਹਿ ਕੇ ਆਪਣੇ ਸੂਬੇ ਲਈ ਹੱਕ ਮੰਗ ਸਕਦੇ ਆ ਵਿਸ਼ੇਸ਼ ਅਧਿਕਾਰ ਲੈ ਸਕਦੇ ਆ ਤਾਂ ਪੰਜਾਬ ਕਿਉਂ ਨਹੀਂ ਪਰ ਜਿਹੜੇ ਜਾਣ ਬੁੱਝ ਕੇ ਇਹਨੂੰ ਨਫਰਤ ਦੀ ਪ੍ਰਸੰਗਿਤ ਕਰਨ ਦੀ ਕੋਸ਼ਿਸ਼ ਕੀਤੀ ਜਾਣ ਬੁੱਝ ਕੇ ਵਰਤਾਨ ਕਰਨ ਦੀ ਕੋਸ਼ਿਸ਼ ਕੀਤੀ ਵੀ ਦੇਖੋ ਜੀ ਇਹਦਾ ਪੰਜਾਬ ਨੂੰ ਅਗਵਾਣਾ ਲਾਣਾ ਚਾਹੁੰਦੇ ਆ ਇਹ ਪੰਜਾਬ ਦਾ ਮਹੌਲ ਬਣਾਉਣਾ ਚਾਹੁੰਦੇ ਆ 14 ਜਨਵਾਰ ਪੰਜਾਬ ਦੀ ਗੱਲ ਹੋਈ ਹੈ ਪੰਜਾਬ ਦੇ ਹੱਕਾਂ ਦੀ ਗੱਲ ਹੋਈ ਹੈ ਸੰਘਰਸ਼ਾਂ ਦੀ ਗੱਲ ਹੋਈ ਹੈ ਪੰਜਾਬ ਦੀ ਹੋਣ ਨੂੰ ਬਚਾਉਣ ਦੀ ਗੱਲ ਹੋਈ ਹੈ ਇਹ ਕੋਕੀਅਤ ਕਲਾਬੀ ਆ ਮਖੌਟੇ ਪਾਏ ਜਿਨ੍ਹਾਂ ਦੇ ਨਾਂ ਦੇ ਨਾਲ ਇੱਕ ਹੋੜਾ ਨਿਕਲ ਜਾਂਦਾ ਆਪਣੇ ਪਿਆਰ ਦਾ ਕਰਨੇ ਸ਼ੁਰੂ ਕਰ ਦਿੰਦੇ ਆ ਤੇ ਪ੍ਰਤਾੰਤ ਕਰਕੇ ਲੋਕਾਂ ਨੂੰ ਪਿੱਛੇ ਕਰ ਦਿੰਦੇ ਆ ਕਿ ਵੇਖੋ ਇਹ ਨਫਲ ਖਾ ਰਹੇ ਆ ਮੈਂ ਪੁੱਛਣਾ ਚਾਹਣਾ ਮੈਂ ਗੱਲ ਹੋਰ ਕਿਹੜੀ ਕਰਨਾ ਵੀ ਪੈਰ ਦੇ ਆਧਾਰ ਤੇ ਫੈਕਟਰੀਆਂ ਹੁਣ ਚਾਹੇ ਕੋਰ ਦਿਖਾਵੇ ਉਹਦੇ ਵਿੱਚ ਪੰਜਾਬ ਦੇ ਮਜ਼ਦੂਰ ਨੂੰ ਕੰਮ ਕਿਉਂ ਨਾ ਮਿਲੇ ਵੀ ਪੈਰ ਦੇ ਆਧਾਰ ਤੇ ਜੇ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਅੱਜ ਲਧਿਆਣੇ ਤੇ ਜਾਓ ਪੰਜਾਬ ਦੇ ਮਜ਼ਦੂਰ 1% ਵੀ ਨਹੀਂ ਕਿਉਂ ਭਈ ਆਮ ਆਦਮੀ ਪੈਂਦਰੀ ਸਰਕਾਰੀ ਏਜੰਸੀ ਮਹਾਰੀ ਦੇ ਬੱਚਾ ਸਾਰੇ ਸਾਰੇ ਸਾਡੇ ਮਜ਼ਦੂਰ ਕੰਮ ਕਰਦੇ ਹੀ ਪੰਜਾਬ ਦੇ ਉੱਤੇ ਉਹਨੇ ਹੜਤਾਲ ਕਰਤੀ ਹੜਤਾਲ ਲੰਮੀ ਚੱਲੀ ਹੌਲੀ ਹੌਲੀ ਸਰਕਾਰ ਜਨਸੀ ਨੇ ਸਾਰੇ ਹਿਜੂਰ ਪੰਜਾਬ ਦੇ ਘੜਤੇ ਤੇ ਬੰਦੇ ਲਿਆ ਕੇ ਰੱਖ ਲਏ ਉੱਥੇ ਇੱਕ ਤੇ ਬੋਲਿਆ ਕਿਤੇ ਲੜਾਈਆਂ ਉਹ ਕਹਿੰਦਾ ਵੀ ਪੰਜਾਬ ਦੇ ਮਜ਼ਦੂਰਾਂ ਦੇ ਬਹੁਤ ਵੱਡੇ ਹੱਦਸ਼ੀਆਂ ਬਈ ਅਸੀਂ ਨਹੀਂ ਕਹਦੇ ਕੋਈ ਮਰਗੀ ਇੱਥੇ ਆਵੇ ਕੰਮ ਕਰੇ ਜਿਉ ਸੰਦ ਕੇ ਕਹਿੰਦੇ ਸਾਡੇ ਦੋ ਹੀ ਬਾਹਰ ਜਾਂਦੇ ਆ ਬਾਰੇ ਸੁਗੰਧ ਦੀਦਾ ਦੇ ਮਰਕਾ ਚ ਵੀ ਜਾਂਦੇ ਆ ਪਰ ਅਸੀਂ ਕਹਿੰਦੇ ਆ ਇਹਦੇ ਕੋਈ ਕਾਇਦੇ ਕਾਨੂੰਨ ਹੋਣੇ ਚਾਹੀਦੇ ਆ ਇਹਦੇ ਲਈ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲਣਾ ਚਾਹੀਦੇ ਆ ਤੇ ਨਹੀਂ ਹਰਾਜ ਜਿਹੜੇ ਬਣੇ ਜਾਂਦੇ ਆ ਇਹ ਸਟੇਟ ਵੀ ਚਾਹੁੰਦੀ ਹੈ ਯੱਸਿਆ ਵੀ ਚਾਹੁੰਦੀਆਂ ਨੇ ਤੇ ਇਹ ਲੋਕ ਵੀ ਚਾਹੁੰਦੇ ਆ ਵੀ ਅੱਛੀ ਅਗ ਲਾਈ ਜਾਵੇ ਪੰਜਾਬ ਦਾ ਸ਼ਾਂਤੀ ਭੰਗ ਕੀਤੀ ਜਾਵੇ ਮਹੌਲ ਗਰਾਫ ਕੀਤਾ ਜਾਵੇ ਪੰਜਾਬ ਦਾ ਅਸੀਂ ਕਹਿੰਦਾ ਦਿਹਾੜਾ ਤੋਂ ਮਜ਼ਦੂਰ ਆਉਂਦਾ ਯੂਪੀ ਤੋਂ ਮਜ਼ਦੂਰ ਆਉਂਦਾ ਆਹ ਸੋਸ਼ਲ ਹੁੰਦਾ ਆ ਫੈਕਟਰੀਆਂ ਕਾਰਖਾਨੇ ਵਾਲੇ ਸਸਤੀ ਦਿਹਾੜੀ ਸਸਤੀ ਲੇਬਰ ਘੱਟ ਪੈਸਿਆਂ ਦੇ ਕੰਮ ਕਰਾਉਂਦੇ ਆ ਭੋੜਾ ਭੋੜਾ ਕਮਰਾਇਂ ਤਾੜਦੇ ਹੋਇਆ 15 15 20 20 ਬੰਦੇ ਉਹਦੇ ਖਿਲਾਫੇ ਕਿੱਥੇ ਲੜਿਆ ਬਈ ਸਵਾਰਜਨ ਖੇਡਾ ਕਰਨ ਦੀ ਲੋੜ ਆ ਕੌਣ ਪੰਜਾਬ ਦਾ ਕੌਣ ਪੰਜਾਬ ਪ੍ਰਤੀ ਵਫਾਦਾਰ ਆ ਤੇ ਕੌਣ ਪੰਜਾਬ ਦੀ ਬਟੇ ਛੁਰੇ ਮਾਰ ਰਿਹਾ ਮਖੌਟੇ ਪਾਏ ਕਿਸਾਨੀ ਦੇ ਮਜ਼ਦੂਰਾ ਦੇ ਜਿਹਨਾਂ ਨੇ ਪੰਜਾਬ ਦੀ ਗੱਲ ਕਰੂ ਪੰਜਾਬੀ ਦੀ ਗੱਲ ਕਰੂ ਪੰਜਾਬ ਦੇ ਕਿਸਾਨ ਮਜ਼ਦੂਰ ਦੀ ਗੱਲ ਕਰੂ ਸਾਨੂੰ ਉਸ ਬੰਦੇ ਲੈ ਛੱਡਣਾ ਚਾਹੀਦਾ ਉਹ ਜਿਹੜੀ ਮਰਜ਼ੀ ਜੱਥੇ ਪਉਂਦੀ ਹੈ ਜਿਹੜੀ ਮਰਜ਼ੀ ਤੇ ਆ ਦੂਜੀ ਗੱਲ ਆ ਗਈ ਸੁਪਰੀਮ ਕੋਰਟ ਨੇ ਐਲਾਨ ਕਰਤਾ ਕਹਿੰਦਾ ਜੀ ਕਿਸਾਨ ਚੱਕ ਕੇ ਅੰਦਰ ਦਿਓ ਜਿਹੜੇ ਅੱਗ ਲਾਉਂਦੇ ਆ ਪਰਾਲੀ ਨੂੰ ਆ ਸਾਨੂੰ ਲੜਦਿਆਂ ਨੂੰ 7-8 ਸਾਲ ਹੋ ਗਏ ਆ ਬੁੱਢੇ ਦਰਿਆਜ ਪੈ ਰੇ ਨੇ ਜਣਾ ਜਣਾ ਆ 18 ਸਾਲਾਂ ਲਾਕਾ ਮਾਰਤਾ ਆਹ ਕੋਲੇ ਪਿੰਡਾਂ 'ਚ ਗਏ ਆਂ ਸੀ ਲੋਕਾਂ ਨੂੰ ਕਲਾਪੀ ਲਿਆ ਕੈਂਸਰ ਆ ਆ ਫਾਇਰ ਕਾ ਆ ਇੱਥੇ ਲੋਕਾਂ ਪੁੱਛੋ ਇਹਨਾਂ ਨੂੰ ਆ ਧਰਾਨ ਨਾਲ ਤੇਜਾ ਰੇਹਲਾ ਪੈਰੀ ਜਾਂਉਂਦੇ ਜਵਾਕਾਂ ਨੂੰ ਕੈਂਸਰ ਆ ਪੂਰਾ ਹਾਜ ਜਵਾ ਪੈਦਾ ਹੋਣ ਮੱਢ ਦੇ ਹਰ ਬੰਦਾ ਬਿਮਾਰ ਹੋ ਗਿਆ ਮਿਰੀ ਜ਼ਹਿਰ ਆਉਂਦੀ ਆ ਬੁੱਢੇ ਦਰਿਆ ਦੇ ਵਿੱਚੋਂ ਪੈਂਦੀ ਆ ਇਡਿਟਾਂ ਦੀਆਂ ਹਜ਼ਾਰਾਂ ਡਾਇਨਮਸਟਰੀਆਂ ਲੱਗੀਆਂ ਨੇ ਉੱਥੇ ਇਲੈਕਟ੍ਰੋਫਿਨਿਕ ਇੰਡਸਟਰੀਆਂ ਲੱਗੀਆਂ ਨੇ ਉੱਥੇ ਉਹ ਤਾਂ ਰੁਕ ਜਾਗਦਾ ਐਨਜੀਟੀ ਨੇ ਐਲਾਨ ਕਰਤਾ ਹੁਕਮ ਕਰਤਾ ਨੋਟਿਸ ਕਰਤਾ ਵੀ ਫੌਰੀ ਤੌਰ ਤੇ ਨਸਟੀਆਂ ਬੰਦ ਕੀਤਾ ਜਾਵੇ ਜ਼ਹਿਰ ਪੰਦੀ ਬੰਦ ਕੀਤੀ ਜਾਵੇ ਕਿਸ ਨੇ ਬੰਦ ਕਰਾਈ ਜਿਹੜੀ ਹਜ਼ਾਰਾਂ ਲੱਖਾਂ ਬੰਦਾਂ ਨੂੰ ਮਾਰ ਰਹੀ ਆ ਜ਼ਹਿਰ ਇਹਨੇ 40 50 ਸਾਲ ਤੋਂ ਉਧਰ ਧਿਆਨ ਹੀ ਕਿਸੇ ਦਾ ਹੈ ਨਹੀਂ ਤੇ ਇਹ ਕਹਿੰਦੇ ਜੀ ਪਰਾਲੀ ਦਾ ਧੂਆ ਬਹੁਤ ਪੁੰਦੀ ਆ ਜੀ ਇਹਦਾ ਧੂਆ ਦਿੱਲੀ ਜਾਂਦਾ ਜੀ ਇਹ ਧੂਆ ਦੀਦਾ ਕੋਈ ਨਾ ਜ਼ਹਿਰ ਜਾ ਰਿਹਾ ਅੰਦਰ ਸਾਡੇ ਉਹ ਦੀਦਾ ਨਹੀਂ ਬਾਈ ਕਿਸੇ ਨੇ ਸੋ ਭਾਈ ਬੇਨਤੀ ਆ ਨੀ ਜਿੰਨਾ ਚਿਰ ਮੁੱਦੇ ਤੇ ਨਹੀਂ ਆਉਂਦੇ ਪੰਜਾਬ ਦੀ ਗੱਲ ਨਹੀਂ ਹੋਣੀ ਪੰਜਾਬੀਅਤ ਦੀ ਗੱਲ ਨਹੀਂ ਹੋਣੀ ਉਹਨਾਂ ਚਿਰ ਭੁੱਲਦੇ ਜਿਵੇਂ ਮਰਜ਼ੀ ਧਰਨੇ ਮੈਨ ਮਜਾਵੇ ਕਰ ਲਓ ਘੱਟ ਕਰ ਲਓ ਹਾਲਾਤ ਜਿਉਂ ਦੇ ᱛਿਓ ਰਹਣੇ ਮਸਲੇ ਦੀ ਜੜ ਨੂੰ ਸਮਝੋ ਪੰਜਾਬ ਦੇ ਹੱਕ ਚਾਹੇ ਪੰਜਾਬ ਦੀ ਰਾਜਧਾਨੀ ਆ ਚਾਹੇ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ ਆ ਚਾਹੇ ਡੈਮਾਂ ਦੀ ਗੱਲ ਹੈ ਚਾਹੇ ਬੀਬੀ ਐਮਬੀ ਦੀ ਗੱਲ ਹੈ ਜਿੰਨਾ ਤੇਰੇ ਪੰਜਾਬ ਕੋਲੇ ਨਹੀਂ ਆਉਂਦੇ ਛੋਡੇ ਨਾਲ ਆਹੀ ਹਰਾਤ ਵਾਪਰਨੇ ਯਾਦ ਰੱਖੀਓ ਹੋਰ ਵੀ ਹਲੇ ਤਿਆਰ ਰਹੋ ਬਹੁਤ ਵਸਤੇ ਵਾਪਰਨਾ ਤੇ ਹੋਣਾ ਹਲੇ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਮੂੰਹ ਇੱਕ ਪਾਸੇ ਹੈ ਹੀ ਨਹੀਂ ਅਸੀਂ ਕੋ ਮੇਰੇ ਵਰਗਾ ਸਟੇਜ ਤੇ ਚੜ ਕੇ ਬੋਲ ਗਿਆ ਅਜੂਰੇ ਪਿੱਛੇ ਲੱਗ ਜੰਦੇ ਆ ਕੋ ਹੋਰ ਬੋਲ ਕੇ ਉਹਦੇ ਪਿੱਛੇ ਲੱਗ ਜਾਂਦੇ ਆ ਜਿਵੇਂ ਇੱਥੇ ਸਾਧਾਂ ਦੇ ਭਗਤ ਹੈ ਆਹੀ ਇੱਥੇ ਭਾਟੀਆਂ ਦੇ ਭਗਤ ਹੈ ਅਹੀਂ ਜੇ ਸੇ ਬੰਦੇ ਗਾਦੇ ਭਗਤ ਬਣ ਕੇ ਆਈ ਉਹ ਸਾਡੇ ਵਰਗਾ ਦਾ ਭਗਤ ਹੁਣ ਇਕਦਾ ਭਗਤ ਬਣਨਾ ਪੰਜਾਬ ਦੇ ਭਗਤ ਬਣੋ ਪੰਜਾਬ ਦੀ ਗੱਲ ਸੋਚੋ ਪੰਜਾਬੀ ਦੀ ਗੱਲ ਸੋਚੋ ਕਿ ਅਸੀਂ ਪੰਜਾਬ ਦੇ ਕੀ ਕਰ ਸਕਦੇ ਆ ਆ ਹੁਣ ਲੋਕ ਸ੍ਰੀ ਵੀਰਪਾਲ ਤੇ ਖੁਸ਼ ਹੋਏ ਫਿਰਦੇ ਆ ਜਦ ਜਿਨਾਂ ਪੈਸੇ ਬਹੁਤ ਬਣਦੇ ਆ ਚਲੋ ਬੰਦ ਤੇ ਚੰਗੀ ਗੱਲ ਆ ਮੁੱਦਾ ਕਿਨੇ ਚੱਕਿਆ ਚੱਕਿਆ ਕਿਸ ਨੇ ਵੀ ਆਹ ਹੁਣ ਆਲੇ ਕਿਉਂ ਇਨੇ ਲੰ데 ਜੁਮੇਵਾਰ ਕੌਣ ਹੈ ਕੋਈ ਇਹਦੀ ਜਮਿਸ਼ਰੀ ਜਾਂਚ ਵੀ ਸਿਟਿੰਗ ਜੱਜ ਜਿੱਥੋਂ ਦੇ ਇਹਦੀ ਜਾਂਚ ਕਰਨ ਹੜ ਆਏ ਕਿਉਂ ਆ ਤੂੰ ਗੱਲ ਕਰਦਾ ਨਹੀਂ ਆਪਾਂ ਵੀ ਨਹੀਂ ਆ ਸੋ ਭਾਈ ਅਸੀਂ ਜਿਹੜਾ ਤਲੀ ਉਪਰਾਲਾ ਕੀਤਾ ਹਰ ਸਾਲ ਕਿਸਾਨ ਸੰਘਾਸ ਜਿਹੜੀ ਥੋੜੀ ਕਮੇਟੀ ਬਣੀ ਹੋਈ ਆ ਤੁਹਾਡੀਆਂ ਜ਼ਮੀਨਾਂ ਮਾਲਕੀ ਵਾਲਿਆਂ ਹਰ ਸਾਲ ਜਦੋਂ ਹੜ ਆਉਂਦੇ ਆ ਤੇ ਇਹ ਤੁਹਾਡੀਆਂ ਜ਼ਮੀਨਾਂ ਦੇ ਬਸ ਸਾਰਾ ਨੁਕਸਾਨ ਕਰਦੇ ਆ ਪਰ ਪ੍ਰਚਾਰਿਆ ਇਹ ਜਾਂਦਾ ਸਾਨੂੰ ਵੀ ਪਹਿਲਾਂ ਇਹੀ ਲੱਗਦਾ ਹੁੰਦਾ ਸੀ ਵੀ ਅਸਲ ਲੋਕਾਂ ਨੇ ਪਤਾ ਨਹੀਂ ਰੋਕੀ ਹੋਈ ਐ ਜ਼ਮੀਨ ਦਰਿਆਵਾਂ ਦੀ ਪਰ ਇਹ ਪਤਾ ਲੱਗਿਆ ਹੁਣੇ ਹੁਣ ਜਦੋਂ ਇੱਥੇ ਆਏ ਵੀ ਨਹੀਂ ਯਾਰ ਇਹ ਲੋਕਾਂ ਦੀ ਮਾਲਕੀ ਆ ਸੋ ਆਓ ਜੇ ਨਾਲ ਆਪਾਂ ਤਾਲਾ ਕਰਕੇ ਪੰਜਾਬ ਪੰਜਾਬੀਤ ਨੂੰ ਬਚਾਉਣ ਦਾ ਤਾਲਾ ਕਰਕੇ ਸਾਰੇ ਮਸਲੇ ਹੱਲ ਹੋ ਜਾਣਗੇ ਤੇ ਜੇ ਅਸੀਂ ਉੱਥੇ ਫੁੱਟੋਂ ਨਿਕਲੇ ਖਾਤੇ 'ਚ ਖਾਤੇ 'ਚ ਨਿਕਲੇ ਫੁੱਟ ਦੇ ਗੱਪੇ ਹੁਣ ਪਹਿਲਾਂ ਬੌਕਰ ਵਾਲੇ ਲਿਆਂਦੇ ਕੀ ਬਦਲਾ ਆ ਜੂਗਾ ਸ਼ਾਇਦ ਉਥੋਂ ਨਰਾਸ਼ ਹੋ ਕੇ ਫੋ ਲੋਕ ਐ ਸੋਚਣ ਲੱਗੇ ਵੀ ਯਾਰ ਕਾਂਗਰਸ ਲਿਆ ਇੱਕੇ ਇੱਕ ਕਾਦੀ ਦੇ ਅੱਗੇ ਕਿ ਕਿਹੜੇ ਕ ਬੀ ਜੀ ਪੀ ਆਲੇ ਕਹਿੰਦਾ ਐ ਸੋਚਿੰਦੇ ਯਾਰ ਬੀ ਜੀ ਪੀ ਆਲਾ ਦੇਖ ਲਓ ਅੱਗੇ ਦੇਖਿਆ ਨਹੀਂ ਬੀ ਜੀ ਪੀ ਨਾਲ ਦੇ ਹੱਥਾਂ ਹੋਰ ਦੇਖ ਲਿਓ ਅੱਜ ਦਾ ਇਹ ਪ੍ਰਕਾਸ਼ ਦੇ ਰਹੇ ਬਦਲਾ ਕਰਦਾ ਕਰਦਾ ਦੀ ਉਮਰ ਟੱਪ ਜਾਣੀ ਐ ਤੇ ਉਦੋਂ ਨੂੰ ਪੰਜਾਬ ਦੇ ਪੁੱਲੇ ਨਹੀਂ ਬੋਲਣਾ ਆ 27 ਸੋਡੇ ਕੋਲੇ ਮੌਕਾ ਐ ਚੰਗੇ ਬੰਦੇ ਆਉਂਦੇ ਆਰੇ ਇਲਾਕੇ ਦੇ ਚੰਗੇ ਬੰਦੇ ਜਿਹੜੇ ਬੰਦੇ ਦੇਖੋ ਯਾਰ ਜਿਹੜਾ ਬੰਦਾ ਜਿਹੜਾ ਪੰਜਾਬ ਦੀ ਗੱਲ ਕਰਦਾ ਪੰਥ ਕੌਮ ਦੀ ਗੱਲ ਕਰਦਾ ਪੰਜਾਬੀ ਦੀ ਗੱਲ ਕਰਦਾ ਛੋੜੇ ਹੱਕਾਂ ਦੀ ਗੱਲ ਕਰਦਾ ਜੋ ਉਹੀ ਕੁਝ ਦੇਖਣਾ ਵੀ ਨਰਜੀ ਪਿਆਰਾ ਵੀ ਇਹਦਾ ਉਹ ਕੰਮ ਲੈ ਲਾਂਗੇ ਉਹ ਕੰਮ ਲੈ ਲਾਂਗੇ ਐ ਕਰ ਲਾਂਗੇ ਉਹ ਕਰ ਲਾਂਗੇ ਫਿਰ ਤੁਰੇ ਫਿਰ ਹਰਾਮ ਬਾਹਰ ਚੰਗੇ ਨਹੀਂ ਹੈਗੇ ਬਹੁਤ ਘੁਰਾ ਸਮਾ ਪੰਜਾਬ ਤੇ ਆਉਣ ਵਾਲਾ ਮੈਂ ਪ੍ਰਮਾਤਮਾ ਅਗੇ ਰਹਿਰੋਗੇ ਅਰਦਾਸ ਕਰਦਾ ਕਿ ਸਮਾਂ ਨਾ ਆਵੇ ਪਰ ਮੈਨੂੰ ਜਿਹੜੇ ਹਾਲਾਤ ਪੰਜਾਬ ਦੇ ਦੇਖੀ ਜਾਂਦੇ ਆ ਕਿ ਕਿਦਰ ਨੁਕਹਾਣੀ ਤਰ ਚੱਲੀ ਪੰਜਾਬ ਦੀ ਬਹੁਤ ਵੱਡਾ ਨਕਸਾਲ ਕਰਨ ਦੀ ਤਿਆਰੀ ਦੇ ਵਿੱਚ ਆ ਪੰਜਾਬ ਦਾ ਪੰਜਾਬ ਦੇ ਲੋਕੋ ਜਿਹੜਾ ਸੰਘਰਸ਼ ਕਰਨਾ ਮੈਂ ਫਿਰ ਕਹਿੰਦਾ ਜਿਹੜਾ ਸੰਘਰਸ਼ ਫਿਰਸਟ ਹੋ ਜਾਂਦਾ ਜਿਵੇਂ ਪਰਾਸੀ ਵਾਲੇ ਮਸਲੇ ਦੇ ਵਿੱਚ ਵੀ ਸੀ ਅੱਗੇ ਵੀ ਕੱਠਬੱਟ ਰੱਖਣਿਆ ਲੋਕਾਂ ਨੂੰ ਜਾਗਰੂਕ ਕਰਨਾ ਹੈ ਉੱਥੇ ਹਿੱਸਕ ਹੋਣ ਦੀ ਲੋੜ ਨਹੀਂ ਹੈਗੀ ਕੋਈ ਨਾਰੇ ਨਾ ਮਾਰੋ ਚੱਕਦੇ ਹੋ ਦੱਬੋ ਨਾ ਜਿਹੜਾ ਸੰਘਰਸ਼ ਹਿੰਸਕ ਹੋ ਗਿਆ ਸੋਦੇ ਉਲਟ ਜਾਊਗਾ ਉਹ ਸਰਕਾਰਾਂ ਦੇ ਅੱਖ ਜਾਊਗਾ ਭਈ ਅਸਰਾਂ ਚਾਹੁੰਦੀਆਂ ਸਰਕਾਰਾਂ ਚਾਹੁੰਦੀਆਂ ਸਟੇਟ ਚਾਹੁੰਦੀ ਹੈ ਵੀ ਇਹ ਕਰੋ ਵਾਲਾ ਮਾਰਨਾ ਤਸ਼ਕਰ ਖੇਡ ਕੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਵਿਧਾਨਕ ਚਾਰੇ ਦੇ ਵਿੱਚ ਰਹਿ ਕੇ ਆਪਾਂ ਕਾਨੂੰਨ ਦੀ ਗੱਲ ਕਰਦੇ ਆਂ ਵੀ ਜੇ ਦੂਜੇ ਸੂਬਿਆਂ ਕੋਲੇ ਕਾਨੂੰਨ ਹੈ ਤਾਂ ਫਿਰ ਪੰਜਾਬ ਕੋਲੇ ਵੀ ਕਾਨੂੰਨ ਹੋਣਾ ਚਾਹੀਦਾ ਧੰਨਵਾਦ ਸਾਰੇ ਸੰਗਤ ਦਾ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਤੁਸੀਂ ਸਾਰੇ ਅੱਜ ਇਕੱਠੇ ਹੋਏ ਆਂ ਇਕੱਠੇ ਹੋ ਕੇ ਇਹ ਗੱਲ ਐਥੋਂ ਤੱਕ ਨਸੀਰ ਰਹੇ ਪਿੰਡਾਂ ਜਾਓਗੇ ਉੱਥੇ ਜਾ ਕੇ ਇਸ ਗੱਲ ਨੂੰ ਪ੍ਰਚਾਰੋ ਜਿੱਥੇ ਫੁੱਡਾਂ ਦੇ ਬੰਦੇ ਆ ਘਰਾਂ ਜੁੜਦੇ ਹੋ ਗੁਰੂ ਘਰ ਜਾਂਦੇ ਹੋ ਕਿਤੇ ਵੀ ਜਾਂਦੇ ਹੋ ਇਹ ਗੱਲਾਂ ਦਾ ਪ੍ਰਚਾਰ ਹੋਣਾ ਚਾਹੀਦਾ ਵੀ ਇਹਦਾ ਅੱਜ ਮਸਲੇ ਦੀ ਅਸਲ ਮਸਲਾ ਕਿਹੜਾ ਪਿੰਡਾਂ ਦਾ ਤੇ ਹੱਲ ਕਿਹੜੇ ਤਰੀਕੇ ਨਾਲ ਹੋ ਸਕਦਾ ਅਸੀਂ ਜੜ ਨਹੀਂ ਫੜਦੇ ਅਸੀਂ ਉੱਤੇ ਉੱਤੇ ਫਿਰਦੇ ਰਹਿੰਦੇ ਆ ਮਸਲਾ ਕੀ ਆ ਹੱਲ ਕੀ ਹੱਲ ਵੀ ਲੱਭੇ ਲੱਭਗੇ ਬਿਮਾਰੀ ਦੀ ਦਵਾਈ ਵੀ ਲੱਭੇ ਕੱਲੀ ਬਿਮਾਰੀ ਦੱਸਦੇ ਵੀ ਠੀਕ ਨਹੀਂ ਹੁੰਦੀ ਇਹ ਹਰ ਬੰਦਾ ਦੱਸਦਾ ਅਸੀਂ ਕਹਿੰਦੇ ਹੱਲ ਵੀ ਹੈਗਾ ਹੱਲ ਕੋ ਦੱਸਿਆ ਕੋ ਦੱਸਿਆ ਵੀ ਆਸਿ ਆਪਣਾ ਜੰਡਾ ਵੀ ਕਦੀ ਰੱਖਿਆ ਸੀਗਾ ਮੁੱਖ ਮੰਤਰੀ ਨੂੰ ਮੇਲਾ ਕੀਤੀਆਂ ਚਿੱਠੀਆਂ ਕੱਟੀਆਂ ਵੀ ਆਹ ਝੰਡੇ ਦੇ ਉੱਤੇ ਪੰਜਾਬ ਆਸਦਾ ਭਾਈ ਆਹ ਝੰਡਾ ਲਾਹੂ ਪੜਦੇ ਪੰਜਾਬ ਸਾਲਾ ਲਗਾਤਾਰ ਨਹੀਂ ਚੱਲਦੀਆਂ ਮੁੱਖ ਮੰਤਰੀਆਂ ਦਾ ਲਾ ਜੋ ਦਿੱਲੀਆਂ ਫਰਮਾਨ ਆਉਂਦਾ ਉਹ ਗਾਹਾਂ ਲੋਕਾਂ ਦੇ ਬਹੁਤ ਦਿੰਦੇ ਆ ਸਤਿ ਨਬਸਾਰੀ ਸੰਗ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਭਤੇ ਬਣਾਪਰ ਜਕਾਰਾ ਬੁਲੰਦ ਆਵਾਜ਼ ਦੇ ਵਿੱਚ ਬੋਲੇ ਸੋਨਹਾ ਸੋਨਹਾ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ